aam aadmi party ਨੇ ਆਖਰਕਾਰ ਕੈਬਨਿਟ ਦੇ ਵਿੱਚ ਫੈਸਲਾ ਲੈ ਹੀ ਲਿਆ। aam aadmi party ਦੀ ਸਰਕਾਰ ਨੇ ਮੋਹਰ ਲਾ ਦਿੱਤੀ ਹੈ ਤੇ ਡੀ ਨੋਟੀਫਾਈ ਕਰ ਦਿੱਤਾ ਹੈ ਲੈਂਡ ਪੂਲਿੰਗ ਪਾਲਿਸੀ ਨੂੰ, ਜਿਹੜੀ ਕਿ ਮਈ ਮਹੀਨੇ ਦੇ ਵਿੱਚ ਨੋਟੀਫਿਕੇਸ਼ਨ ਉਸ ਦਾ ਜਾਰੀ ਹੁੰਦਾ ਹੈ। ਉਸ ਤੋਂ ਬਾਅਦ ਲਗਾਤਾਰ ਵਿਰੋਧ ਹੋ ਰਿਹਾ ਸੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਐਸਕੇਐਮ ਸੰਯੁਕਤ ਕਿਸਾਨ ਮੋਰਚੇ ਤੋਂ ਲੈ ਕੇ ਬਾਕੀ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ, ਸਿਆਸੀ ਪਾਰਟੀਆਂ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਵੱਡੇ ਵੱਡੇ ਐਲਾਨ ਕੀਤੇ ਗਏ, ਰੋਸ ਮੁਜ਼ਾਹਰੇ ਕੀਤੇ ਗਏ, ਰੈਲੀਆਂ ਕੀਤੀਆਂ ਗਈਆਂ ਕਿ ਇਹ ਕਿਸੇ ਵੀ ਸ਼ਰਤ ਦੇ ਉੱਤੇ ਮਨਜ਼ੂਰ ਨਹੀਂ ਹੈ, ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਇੰਚ ਵੀ ਅਸੀਂ ਨਹੀਂ ਜਾਣ ਦਿਆਂਗੇ ਜ਼ਮੀਨ ਦਾ। ਔਰ ਪੈਂਹਠ ਹਜ਼ਾਰ ਏਕੜ ਤੋਂ ਵੱਧ ਜ਼ਮੀਨ ਉਸ ਦਾਇਰੇ ਦੇ ਅੰਦਰ ਜਿਹੜੀ ਆ ਲਿਆਂਦੀ ਗਈ। ਅਖਬਾਰਾਂ 'ਚ ਵੱਡੇ ਵੱਡੇ ਇਸ਼ਤਿਹਾਰ ਤੱਕ ਦਿੱਤੇ ਗਏ, ਜਿਸ ਵਿੱਚ ਖਸਰਾ ਨੰਬਰ ਵੀ ਜਾਰੀ ਕੀਤੇ ਗਏ ਕਿ ਕਿਹੜੇ-ਕਿਹੜੇ ਉਸ ਪਾਲਿਸੀ ਦੇ ਅਧੀਨ ਅਸੀਂ ਅਕਵਾਇਰ ਕਰਾਂਗੇ ਜ਼ਮੀਨ, ਲੈਂਡ ਪੂਲਿੰਗ ਦੇ ਅਧਿਕਾਰ ਖੇਤਰ 'ਚ ਆਏਗੀ। ਪਰ ਉਹ ਸਾਰੀਆਂ ਗੱਲਾਂ ਤੇ ਚਾਅ ਧਰੇ ਧਰਾਏ ਰਹਿ ਗਏ ਪੰਜਾਬ ਸਰਕਾਰ ਦੇ, ਕਿਉਂਕਿ ਵਿਰੋਧ ਬਹੁਤ ਵੱਡਾ ਪੱਧਰ ਤੇ ਉੱਤੇ ਹੋ ਗਿਆ ਸੀ। ਹਾਲਾਂਕਿ ਉਹਨਾਂ ਨੇ ਪ੍ਰੈਸ ਨੋਟ ਦੇ ਜ਼ਰੀਏ ਸਰਕਾਰ ਨੇ ਇਹ ਦੋ ਦਿਨ ਪਹਿਲਾਂ ਨੀਤੀ ਨੂੰ ਵਾਪਸ ਲੈ ਲਿਆ ਸੀ, ਪਰ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਿਸ ਵਿੱਚ ਐਲਾਨ ਕੀਤਾ ਕਿ ਚੌਵੀ ਤਰੀਕ ਨੂੰ, ਚੌਵੀ ਅਗਸਤ ਨੂੰ ਸਮਰਾਲਾ ਵਿੱਚ ਵੱਡਾ ਇਕੱਠ ਕੀਤਾ ਜਾਏਗਾ। ਜੇਕਰ ਸਰਕਾਰ ਉਦੋਂ ਤੱਕ ਕੈਬਨਿਟ ਵਿੱਚ ਬਕਾਇਦਾ ਨਹੀਂ ਡੀ ਨੋਟੀਫਾਈ ਕਰਦੀ ਤੇ ਅਸੀਂ ਬਰਕਰਾਰ ਰੱਖਾਂਗੇ ਵਿਰੋਧ। ਕਿਸਾਨਾਂ ਦੇ ਤੌਖਲੇ ਸੀ, ਕਈ ਸ਼ੰਕੇ ਸੀ, ਹਾਲੇ ਵੀ ਖਦਸ਼ੇ ਸੀ ਕਿ ਕਿਤੇ ਸਰਕਾਰ ਟੇਢੇ ਢੰਗ ਨਾਲ ਮੁੜ ਪਾਲਿਸੀ ਨੂੰ ਜਾਰੀ ਨਾ ਰੱਖੇ ਕਿਤੇ। ਇਸੇ ਕਰਕੇ ਉਡੀਕ ਰਹੇ ਸਨ ਕਿ ਜਦੋਂ ਕੈਬਨਿਟ ਮੀਟਿੰਗ ਹੋਵੇ ਤਾਂ ਉਸ ਵਿੱਚ ਡੀ ਨੋਟੀਫਾਈ ਹੋਣੀ ਚਾਹੀਦੀ ਹੈ, ਤਾਂ ਉਸ ਲੈਂਡ ਪੂਲਿੰਗ ਪਾਲਿਸੀ ਨੂੰ ਡੀ ਨੋਟੀਫਾਈ ਕਰ ਦਿੱਤਾ ਗਿਆ। ਯਾਨੀ ਕਿ ਇਸ ਤੋਂ ਪਹਿਲਾਂ ਲੈਂਡ ਪੂਲਿੰਗ ਦੇ ਲਏ ਗਏ ਜਿੰਨੇ ਵੀ ਫੈਸਲੇ ਨੇ ਉਹ ਰੱਦ ਹੋ ਚੁੱਕੇ ਨੇ ਤੇ ਸਰਕਾਰ ਨੇ ਇਹ ਵਾਪਸ ਲਏ ਨੇ। ਸਰਕਾਰ ਦਾ ਯੂ ਟਰਨ ਮੰਨਿਆ ਗਿਆ। ਸਰਕਾਰ ਦੇ ਬਾਰੇ ਇਹ ਕਿਹਾ ਗਿਆ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿ ਸਰਕਾਰ ਲੋਕਾਂ ਦੇ ਏਕੇ ਅੱਗੇ ਝੁਕੀ ਹੈ। ਹਾਲਾਂਕਿ ਵੱਖੋ ਵੱਖਰੀਆਂ ਸਿਆਸੀ ਪਾਰਟੀਆਂ ਨੇ ਵੀ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਜੇਕਰ ਵਿਰੋਧ ਜ਼ਬਰਦਸਤ ਤਰੀਕੇ ਨਾਲ ਕੀਤਾ ਹੈ, ਚਾਹੇ ਉਸ ਵਿੱਚ ਭਾਜਪਾ ਪਾਰਟੀ ਦੇ ਆਗੂ ਹੋਣ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੋਵੇ, ਇੱਥੋਂ ਤੱਕ ਕਿ ਕਾਂਗਰਸ ਪਾਰਟੀ ਵੀ ਇਸੇ ਤਰ੍ਹਾਂ ਕਹਿ ਰਹੀ ਹੈ ਕਿ ਕਿਸਾਨਾਂ ਦੀ ਜਿੱਤ ਹੋਈ ਹੈ ਇਸ ਮਾਮਲੇ ਵਿੱਚ। ਕਿਸਾਨ ਜਥੇਬੰਦੀਆਂ ਨੇ ਵੀ ਬਹੁਤ ਜ਼ੋਰ ਲਾਇਆ ਸੀ, ਪ੍ਰਚਾਰ ਕੀਤਾ, ਕਿਸਾਨਾਂ ਨੂੰ ਸਮਝਾਉਣ ਦੇ ਲਈ ਪਿੰਡ-ਪਿੰਡ ਪ੍ਰਚਾਰ ਕੀਤਾ। ਇਸ ਤਰ੍ਹਾਂ ਹੋਰ ਕਈ ਅਜਿਹੀਆਂ ਜਥੇਬੰਦੀਆਂ ਸੀ, ਸੂਝਵਾਨ ਪੰਚਾਇਤਾਂ ਵੀ ਅੱਗੇ ਆਈਆਂ, ਸਰਪੰਚਾਂ ਨੇ ਬਕਾਇਦਾ ਗ੍ਰਾਮ ਸਭਾਵਾਂ ਬੁਲਾ ਕੇ ਮਤੇ ਪਾਏ ਇਸ ਪਾਲਿਸੀ ਦੇ ਖਿਲਾਫ, ਜਿਸ ਕਰਕੇ ਇੱਕ ਮਾਹੌਲ ਸਿਰਜਿਆ ਗਿਆ ਤੇ ਉਸ ਤੋਂ ਬਾਅਦ ਇਹ ਪਾਲਿਸੀ ਆ ਜਿਹੜੀ ਸਰਕਾਰ ਨੂੰ ਵਾਪਸ ਲੈਣ ਲਈ ਮਜਬੂਰ ਹੋਣਾ ਪਿਆ। ਤੇ ਹੁਣ ਆਖਰਕਾਰ ਪੰਜਾਬ ਕੈਬਨਿਟ ਦੀ ਅੱਜ ਮੀਟਿੰਗ ਸੀ, ਉਸ ਵਿੱਚ ਪਤਾ ਲੱਗਿਆ, ਹੁਣੇ-ਹੁਣੇ ਫੈਸਲਾ ਹੋ ਗਿਆ ਕਿ ਡੀ ਨੋਟੀਫਾਈ ਵੀ ਉਸ ਪਾਲਿਸੀ ਨੂੰ ਕਰ ਦਿੱਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸਰਕਾਰ ਨੇ ਪਹਿਲਾਂ ਪ੍ਰਚਾਰ ਦੀ ਕੋਈ ਕਸਰ ਨਹੀਂ ਸੀ ਛੱਡੀ। ਵੀਹ ਹਜ਼ਾਰ, ਤੀਹ ਹਜ਼ਾਰ ਤੋਂ ਸ਼ੁਰੂ ਹੋ ਕੇ ਫਿਰ ਪੰਜਾਹ ਹਜ਼ਾਰ, ਫਿਰ ਇੱਕ ਲੱਖ ਤੱਕ ਸਾਲਾਨਾ ਠੇਕਾ ਕਿਸਾਨਾਂ ਨੂੰ ਦੇਣ ਲਈ ਸਰਕਾਰ ਤਿਆਰ ਹੋ ਜਾਂਦੀ ਹੈ। ਔਰ ਇਹ ਵੀ ਕਿਹਾ ਗਿਆ ਕਿ ਹਜ਼ਾਰ ਗੱਜ ਦਾ ਉਹਨਾਂ ਲਈ ਰਿਹਾਇਸ਼ੀ ਪਲਾਟ ਕਿਸਾਨਾਂ ਲਈ ਕਿੱਲੇ ਦੇ ਵਿੱਚੋਂ ਪ੍ਰਤੀ ਏਕੜ ਦੇ ਹਿਸਾਬ ਨਾਲ ਤੇ ਵਿੱਚੋਂ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਵੀ ਦਿੱਤਾ ਜਾਏਗਾ। ਪਰ ਉਹ ਕਦੋਂ ਜ਼ਮੀਨ ਡਿਵੈਲਪ ਹੋਣੀ ਸੀ, ਕਦੋਂ ਉੱਥੇ ਮਕਾਨ ਉਸਰਨੇ ਸੀ, ਉਸਾਰੀ ਹੋਣੀ ਸੀ, ਅਰਬਨ ਡਿਵੈਲਪਮੈਂਟ ਬਣਨੀਆਂ ਸੀ, ਸਟੇਟ ਹੋਣੀ, ਅਰਬਨ ਸਟੇਟ ਬਣਾਈਆਂ ਜਾਣੀਆਂ ਸੀ, ਇਹ ਸਾਰੀਆਂ ਗੱਲਾਂ ਹਾਲੇ ਭਵਿੱਖ ਦੇ ਵਿੱਚ ਪਈਆਂ ਸੀ। ਪਰ ਕਿਸਾਨਾਂ ਨੂੰ ਆਪਣੇ ਪਹਿਲਾਂ ਹੀ ਕਈ ਤਰ੍ਹਾਂ ਦੇ ਖਦਸ਼ੇ ਆ ਜਿਹੜੇ ਉਹ ਸਤਾਉਣ ਲੱਗੇ, ਡਰਾਉਣ ਲੱਗੇ, ਜਿਸ ਕਰਕੇ ਕਿਸਾਨਾਂ ਨੇ ਜ਼ਬਰਦਸਤ ਵਿਰੋਧ ਕੀਤਾ, ਕਈ ਥਾਵਾਂ ਤੇ ਇਕੱਠ ਹੋਏ। ਇਸ ਸਾਰੇ ਮਾਮਲੇ ਨੂੰ ਲੈ ਕੇ ਹੁਣ ਆਖਰਕਾਰ ਇਸ ਮਸਲੇ ਦੇ ਉੱਤੇ ਫੈਸਲਾ ਲੈ ਲਿਆ ਗਿਆ ਔਰ ਸਰਕਾਰ ਨੇ ਇਸ ਪਾਲਿਸੀ ਨੂੰ ਵਾਪਸ ਲੈਣ ਦਾ ਮਨ ਵੀ ਇਸੇ ਕਰਕੇ ਬਣਾਇਆ ਕਿਉਂਕਿ ਲਗਾਤਾਰ ਵਿਰੋਧ ਹੋ ਰਿਹਾ ਸੀ। ਇਸ ਮਸਲੇ ਦੇ ਵਿੱਚ ਪਿਛਲੀ ਕੁਝ ਕੈਬਨਿਟ ਮੀਟਿੰਗਾਂ ਦੇ ਵਿੱਚ ਗੱਲਾਂ ਵੀ ਚੱਲ ਰਹੀਆਂ ਸੀ ਵੱਡੇ ਫੈਸਲੇ ਲੈਣ ਨੂੰ ਲੈ ਕੇ ਤੇ ਵੱਡਾ ਫੈਸਲਾ ਲਿਆ ਵੀ ਗਿਆ। ਪਰ ਇਸ ਮਾਮਲੇ ਦੇ ਵਿੱਚ ਹੁਣ ਜਿਹੜਾ ਫੈਸਲਾ ਕੈਬਨਿਟ ਦੇ ਵਿੱਚ ਹੀ ਇਸ ਦੇ ਉੱਤੇ ਮੋਹਰ ਲਾਉਣੀ ਪਈ ਕਿ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕੀਤਾ ਜਾਂਦਾ ਹੈ। ਤਾਂ ਲੈਂਡ ਪੂਲਿੰਗ ਪਾਲਿਸੀ ਹਾਲ ਦੀ ਘੜੀ ਪੰਜਾਬ ਸਰਕਾਰ ਵੱਲੋਂ ਲਿਆਂਦੀ ਰੱਦ ਹੋ ਗਈ ਹੈ। ਤਾਂ ਕਹਿਣ ਦਾ ਭਾਵ ਇਹ ਹੈ ਕਿ ਰਹਿੰਦਾ ਕਾਰਜਕਾਲ ਹੈ ਜਿਹੜਾ aam aadmi party ਦਾ, ਉਸ ਦੌਰਾਨ ਤਾਂ ਘੱਟੋ ਘੱਟ ਜਿਸ ਢੰਗ ਨਾਲ ਵਿਰੋਧ ਸਾਹਮਣੇ ਆਇਆ, ਇਹ ਪਾਲਿਸੀ ਲਾਗੂ ਨਹੀਂ ਹੋ ਸਕਦੀ। ਕੱਲ੍ਹ ਨੂੰ ਕੋਈ ਵੀ ਸੱਤਾ ਵਿੱਚ ਆਉਂਦਾ ਜਾਂ ਇਹੀ ਸਰਕਾਰ ਦੁਬਾਰਾ ਸੱਤਾ ਵਿੱਚ ਆਉਂਦੀ ਹੈ ਜਾਂ ਕੋਈ ਹੋਰ ਪਾਰਟੀ ਆਉਂਦੀ ਹੈ, ਤਾਂ ਇਹ ਪਾਲਿਸੀ ਲਿਆਉਣਾ ਉਹਨਾਂ ਲਈ ਸੌਖਾ ਕੰਮ ਹੁਣ ਨਹੀਂ, ਕਿਉਂਕਿ ਚਾਹੇ ਕਾਂਗਰਸ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਹੈ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਹੈ। ਇਹ ਪਾਲਿਸੀ ਆਉਣ ਤੋਂ ਬਾਅਦ ਉਹਨਾਂ ਨੇ ਦਾਅਵੇ ਵੀ ਕੀਤੇ ਸਟੇਜਾਂ ਤੋਂ, ਜਦੋਂ ਸਾਡੀ ਸਰਕਾਰ ਆਈ ਤੇ ਸਭ ਤੋਂ ਪਹਿਲਾਂ ਇਸੇ ਪਾਲਿਸੀ ਨੂੰ ਰੱਦ ਕਰਾਂਗੇ, ਪਰ ਇਹ ਪਾਲਿਸੀ ਲਾਗੂ ਹੋਣ ਤੋਂ ਪਹਿਲਾਂ ਹੀ ਇਸੇ ਸਰਕਾਰ ਨੂੰ ਰੱਦ ਕਰਨੀ ਪੈ ਗਈ। ਇਸ ਕਰਕੇ ਹੁਣ ਕੋਈ ਵੀ ਪਾਰਟੀ ਸੱਤਾ ਵਿੱਚ ਆਉਂਦੀ ਹੈ ਆਉਣ ਵਾਲੇ ਟਾਈਮ ਦੇ ਵਿੱਚ, ਤਾਂ ਉਹ ਲੈਂਡ ਪੂਲਿੰਗ ਪਾਲਿਸੀ ਵਰਗੀ ਜਿਹੜੀ ਪਾਲਿਸੀ ਹੈ ਉਹ ਜਲਦੀ ਕਿਤੇ ਲਾਗੂ ਨਹੀਂ ਕਰ ਪਾਏਗੀ, ਕਿਉਂਕਿ ਕਿਸਾਨ ਜਥੇਬੰਦੀਆਂ ਤੇ ਕਿਸਾਨ ਵੀ ਇਸ ਮਾਮਲੇ ਦੇ ਵਿੱਚ ਹੁਣ ਅਲਰਟ ਹੋ ਕੇ ਚੱਲਣ ਲੱਗੇ ਨੇ। ਕਿਸਾਨਾਂ ਨੇ ਤਾਂ ਇੱਥੋਂ ਤੱਕ ਐਸਕੇਐਮ ਦੀਆਂ ਜਥੇਬੰਦੀਆਂ ਨੇ ਆਖਿਆ ਕਿ ਹਾਲੇ ਵੀ ਸਾਨੂੰ ਚੁਕੰਨੇ ਹੋਣ ਦੀ ਲੋੜ ਹੈ, ਸਰਕਾਰ ਕਿਸੇ ਵੀ ਵੇਲੇ ਕਿਸੇ ਵੀ ਢੰਗ ਦਾ ਕਿਸਾਨੀ ਦੇ ਉੱਤੇ, ਖੇਤੀਬਾੜੀ ਦੇ ਉੱਤੇ ਆ ਸਿੱਧੇ ਢੰਗ ਨਾਲ ਵੀ ਹਮਲਾ ਕਰ ਸਕਦੀ ਹੈ ਜਾਂ ਨੀਤੀ ਐਸੀ ਲਿਆ ਸਕਦੀ ਹੈ ਜਿਸ ਨਾਲ ਉਜਾੜਾ ਹੋਵੇਗਾ ਪੰਜਾਬ ਦਾ। ਪੈਂਹਠ ਹਜ਼ਾਰ ਏਕੜ ਦੇ ਉੱਤੇ ਅਰਬਨ ਸਟੇਟ ਵਸਾਉਣ ਦਾ ਸੁਪਨਾ ਜਿਹੜਾ ਸਰਕਾਰ ਨੇ ਲਿਆ ਸੀ, ਦੋਸ਼ ਵੀ ਸਰਕਾਰ ਤੇ ਲੱਗੇ ਕਿ ਵੱਡੀਆਂ ਵੱਡੀਆਂ ਕਾਰਪੋਰੇਟ ਕੰਪਨੀਆਂ ਜਾਂ ਉਹਨਾਂ ਦੇ ਨਾਲ ਕੋਈ ਸੌਦੇਬਾਜ਼ੀ ਹੋਈ ਹੈ, ਕਿਸੇ ਦਿੱਲੀ ਦੀ ਲੀਡਰਸ਼ਿਪ ਦੀ ਹੋਈ ਹੈ ਜਾਂ ਪੰਜਾਬ ਦੀ ਲੀਡਰਸ਼ਿਪ ਦੀ, ਇਸ ਦੇ ਬਾਰੇ ਬੜੇ ਤਿੱਖੇ ਸਵਾਲ ਕੀਤੇ ਗਏ। aam aadmi party ਦੇ ਪਿੰਡਾਂ ਦੇ ਵਿੱਚ ਨੋ ਐਂਟਰੀ ਦੇ ਬੋਰਡ ਤੱਕ ਲਗਾਏ ਗਏ, ਜੋ ਸਮਾਂ ਕਦੇ ਭਾਰਤੀ ਜਨਤਾ ਪਾਰਟੀ ਨੂੰ ਦੇਖਣਾ ਪਿਆ ਸੀ ਤਿੰਨ ਖੇਤੀ ਕਾਨੂੰਨਾਂ ਕਰਕੇ, ਉਹ aam aadmi party ਨੂੰ ਲੈਂਡ ਪੂਲਿੰਗ ਪਾਲਿਸੀ ਕਰਕੇ ਵੀ ਝੱਲਣਾ ਪਿਆ। ਤਾਂ ਪਿੰਡਾਂ ਦੇ ਵਿੱਚ ਵੜਨਾ ਔਖਾ ਹੋ ਜਾਵੇਗਾ ਵੀਹ ਸੌ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ। ਇਸੇ ਨੂੰ ਮੱਦੇਨਜ਼ਰ ਰੱਖਦਿਆਂ ਹੀ ਤੇ ਸ਼ਾਇਦ ਸਰਕਾਰ ਨੇ ਅਹਿਸਾਸ ਕੀਤਾ, aam aadmi party ਦੀ ਲੀਡਰਸ਼ਿਪ ਨੇ ਅਹਿਸਾਸ ਕੀਤਾ ਕਿ ਇਸ ਪਾਲਿਸੀ ਨੂੰ ਵਾਪਸ ਲੈਣ ਵਿੱਚ ਹੀ ਭਲਾਈ ਹੈ, ਤਾਂ ਉਹ ਪਾਲਿਸੀ ਵਾਪਸ ਲੈ ਲਈ ਗਈ ਹੈ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ?
ਇਸ ਦੇ ਬਾਰੇ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਤੇ ਅਖੀਰ ਵਿੱਚ ਇੱਕ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਸਮਰਾਲਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਉਹ ਰੈਲੀ ਹੋਵੇਗੀ ਔਰ ਉਸ ਨੂੰ ਜੇਤੂ ਰੈਲੀ ਵਿੱਚ ਵੀ ਹੋ ਸਕਦਾ ਹੁਣ ਡੀ ਨੋਟੀਫਾਈ ਹੋਣ ਤੋਂ ਬਾਅਦ ਤਬਦੀਲ ਕਰ ਦਿੱਤਾ ਜਾਵੇ, ਕਿਉਂਕਿ ਐਸਕੇਐਮ ਨੇ ਦਾਅਵਾ ਕੀਤਾ ਸੀ ਕਿ ਚੌਵੀ ਦਾ ਇਕੱਠ ਅਸੀਂ ਹਰ ਹਾਲਤ ਵਿੱਚ ਕਰਾਂਗੇ, ਜੇ ਨਾ ਡੀ ਨੋਟੀਫਾਈ ਹੋਈ ਪਾਲਿਸੀ ਤਾਂ ਉਸ ਨੂੰ ਰੋਸ ਰੈਲੀ ਵਜੋਂ ਮਨਾਵਾ ਲਿਆ ਜਾਵੇਗਾ ਔਰ ਜੇਕਰ ਇਹ ਡੀ ਨੋਟੀਫਾਈ ਹੋ ਜਾਂਦੀ ਹੈ ਉਸ ਤੋਂ ਪਹਿਲਾਂ ਤਾਂ ਫਿਰ ਅਸੀਂ ਉਸ ਨੂੰ ਜੇਤੂ ਰੈਲੀ ਦੇ ਤੌਰ ਤੇ ਮਨਾਵਾਂਗੇ। ਤਾਂ ਹੁਣ ਐਸਕੇਐਮ ਦਾ ਇਕੱਠ ਚੌਵੀ ਤਰੀਕ ਨੂੰ ਵੱਡੇ ਪੱਧਰ ਤੇ ਸਮਰਾਲਾ ਵਿਖੇ ਹੋਣ ਜਾ ਰਿਹਾ, ਜਿਸ ਵਿੱਚ ਵੱਖੋ ਵੱਖਰੀਆਂ ਕਿਸਾਨ ਜਥੇਬੰਦੀਆਂ ਹਿੱਸਾ ਲੈਣਗੀਆਂ। ਇਸੇ ਤਰ੍ਹਾਂ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਵੀ ਤੇ ਗੈਰ ਸਿਆਸੀ ਐਸਕੇਐਮ ਉਹਨਾਂ ਵੱਲੋਂ ਵੀ ਕਿਹਾ ਗਿਆ ਸੀ ਵੀਹ ਤਰੀਕ ਨੂੰ ਵੀ ਇਕੱਠ ਕਰਨਗੇ, ਹੋ ਸਕਦਾ ਉਹ ਵੀ ਆਪਣੇ ਇਕੱਠ ਨੂੰ ਜੇਤੂ ਰੈਲੀ ਦੇ ਵਿੱਚ ਤਬਦੀਲ ਕਰ ਦੇਣ। ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।